ਸਾਹ ਨਾ ਹੁਣ ਮੈਨੂੰ ਲਾ ਲੈਣ ਦੇ।
ਲਓ ਜੀ, ਆ ਕੇ ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ ਸਾਡੀ ਮੰਮੀ ਲੱਗੀ ਆ ਲਾਉਣ।
ਲਓ ਜੀ, ਖਾਓ ਜੀ ਗੋਲ ਗੱਪੇ ਖਾਓ ਜੀ।
ਦੋ। ਬਸ ਗਿਣੀ ਜਾਓ ਤੁਸੀਂ।
ਮੰਗੀ ਜਾਓ ਕਿੰਨੇ ਕਿੰਨੇ ਦੇ ਖਾਣੇ, ਕਿੰਨੇ ਕਿੰਨੇ ਦੇ ਖਾ ਸਕਦੇ ਹੋ ਤੁਸੀਂ।
ਹਾਂ। ਹੂੰ।
ਅਰੇ ਖਾਓ।
ਲੈ ਲਓ, ਹੋਰ ਤਾਂ ਹੀ ਉਹ ਚ ਮੰਮੀ ਗੂਠਾ ਮਾਰ।
ਹਾਂ, ਚੁੱਪ ਕਰ, ਚੱਲ ਹੁਣ। ਹੂੰ।
ਏਦਾਂ। ਆ ਜਾਓ, ਆ ਜਾਓ, ਖਾ ਲਓ ਤੁਸੀਂ ਗੋਲ ਗੋਲ ਗੱਪੇ ਖਾ ਲਓ ਤੇ ਪਾਣੀ ਪੀ ਲਓ ਠੰਡਾ ਜੀ।
ਆ ਜਾਓ ਜੀ, ਖਾਓ ਗੋਲ। ਮੈਨੂੰ ਫੋਨ ਕਰਕੇ ਦੱਸਣਾ ਵੀ ਕਿੰਨੇ ਕਿੰਨੇ ਖਾਣੇ ਗੋਲ ਗੱਪੇ, ਮੈਂ ਪਹੁੰਚਾ ਸਕਦੀ ਹਾਂ ਉਹਦੇ ਉਹਦੇ ਲਈ ਜਿਹਨੇ ਜਿਹਨੇ ਖਾਣੇ।
ਅੱਛਾ ਜੀ, ਠੀਕ ਹੈ। ਅੱਗੇ ਜੇ ਕਹਿੰਦੇ ਦੁੱਧ ਪਾਉਣਾ ਤਾਂ ਦੁੱਧ ਵੀ ਰੱਖਿਆ ਵਿੱਚ।
ਦੁੱਧ ਵੀ ਰੱਖਿਆ।
ਕਿੰਨੇ ਹੋ ਗਏ? ਦੋ, ਦੋ ਚਾਰ, ਦੋ ਛੇ ਤੇ ਦੋ ਅੱਠ। ਹੈਗੇ ਵੀ ਸੂਜੀ ਵਾਲੇ ਆ ਸਪੈਸ਼ਲ।
ਇਹ ਹੁਣ ਖਾਣ ਵਾਲਿਆਂ ਨੇ ਆਪੇ ਗਿਣੀ ਜਾਣੇ ਵੀ ਕਿੰਨੇ ਆ।
ਹੂੰ। ਹੂੰ।
ਚਣੇ ਹੈ ਨਹੀਂ ਸੀਗੇ ਬਈ ਖਾਣ ਵਾਲੇ ਉਹ, ਤੇ ਚਣੇ ਹੁਣ ਇੱਦਾਂ ਸੀ, ਉਹ ਰੇਹੜੀ ਵਾਲੇ ਤੋਂ ਖਤਮ ਹੋ ਗਏ ਸੀਗੇ, ਕਿਉਂਕਿ ਉਹ ਰੇਹੜੀ ਵਾਲਾ ਬੜਾ ਮਸ਼ਹੂਰ ਹੈ, ਇਸ ਕਰਕੇ ਉਹ ਉਹਦੇ ਗੋਲ ਗੱਪੇ ਜਲਦੀ ਜਲਦੀ ਲੱਗ ਜਾਂਦੇ ਆ ਸ਼ਾਮ ਨੂੰ।
ਹੂੰ, ਚੁੱਪ ਕਰਕੇ ਖਾ ਲਿਓ ਬਸ। ਹੂੰ। ਕਿੰਨੇ ਹੋ ਗਏ? ਬਸ।
ਜਿੰਨੇ ਮਰਜ਼ੀ ਹੋਣ, ਤੂੰ ਖਾਣ ਵਾਲੇ ਨੂੰ ਪੁੱਛ ਵੀ ਕਿੰਨੇ ਲੈਣੇ।
ਦੋ, ਦੋ ਚਾਰ, ਤਿੰਨ ਤੇ ਦੋ ਪੰਜ, ਪੰਜ ਤੇ ਚਾਰ ਨੌ ਤੇ ਤਿੰਨ ਬਾਰਾਂ, ਬਾਰਾਂ ਤੇ ਇੱਕ ਤੇਰਾਂ,
ਲਓ ਜੀ,
ਤੇਰਾਂ ਹੋ ਗਏ।
ਠੀਕ ਹੈ।